ਦੋਸਤੋ, ਪਹਿਲਾ ਮੇਲਾ ਲਾਇਆ ਬਾਈ ਹੋਰਾਂ ਨੇ, ਪਹਿਲੇ ਮੇਲੇ ਦੇ ਵਿੱਚ ਨੌ ਖੱਟ ਕੇ ਜਾ ਰਹੇ ਆ ਪਿੰਡ ਨੂੰ ਤੇ ਬਹੁਤ ਖੁਸ਼ੀ ਹੋਈ ਆ ਬਾਈ ਹੋਰਾਂ ਨੂੰ ਵੀ। ਬਾਕੀ ਆਪ ਅੱਛਾ, ਇਹ ਬਾਈ
ਇਹ ਡਾਕਟਰ ਸਾਹਿਬ ਕੁਲਵਿੰਦਰ ਜੀ ਦੀ ਮਿਹਨਤ ਆ ਜੀ। ਹਾਂਜੀ ਹਾਂਜੀ। ਸਾਡੇ ਸਾਡੇ ਸਾਰੇ ਪਿੰਡ 'ਚ ਸਾਡੇ ਸਾਰੇ ਜਾਨਵਰ ਇਹ ਤਿਆਰ ਕਰ ਰਿਹਾ ਜੀ।
ਠੀਕ ਹੈ।
ਵੱਡੀ ਮਿਹਨਤ ਆ, ਇਹਨੇ ਤਿਆਰ ਕੀਤੀ ਆ ਜੀ।
ਠੀਕ, ਤੇ ਇਹ ਕਿੰਨੇ ਦਿਨਾਂ ਦੀ ਲੈ ਕੇ ਆਏ?
ਇਹ ਪੈਂਤੀ ਦਿਨਾਂ ਦੀ ਕੱਟੀ ਆ ਤੇ ਪੰਜਵੇਂ ਪੋਜੀਸ਼ਨ ਤੇ ਆ ਗਈ ਆ।
ਠੀਕ ਹੈ, ਲੈ ਕੇ ਕਿਵੇਂ ਆਏ ਉਹ ਹਿਸਟਰੀ ਦਾ ਜਿਹੜੀ ਸਵੇਰੇ ਦੀ ਸਾਨੂੰ।
ਲੈ ਕੇ ਇਹਨੂੰ ਆਏ ਆ ਅਸੀਂ ਸਕਾਰਪੀਓ ਤੇ, ਇੱਥੋਂ ਗਾਹਾਂ ਹੀ ਲੰਘ ਕੇ ਪਟਿਆਲੇ ਕੋਲੋਂ ਮੁੜ ਕੇ ਆਏ ਆ।
ਸਕਾਰਪੀਓ ਤੇ ਕੱਟੀ ਲੈ ਕੇ ਦੇ ਮਿਲਾ ਦਈਏ, ਜਿਹੜੀ ਕੀ ਆਈ ਹੈਗੀ ਟੌਪ ਦਸ ਦੇ ਵਿੱਚ ਆਈ ਆ ਬਰੀਡ ਦੇ ਵਿੱਚ ਆ। ਕਿਹੜੇ ਬੁੱਲ ਦੀ ਹੈਗੀ, ਕਿਹੜੇ ਕੈਟਾਗਰੀ ਦੇ ਵਿੱਚ ਪਾਈ ਹੋਈ ਸੀ ਬਾਈ ਉਹਨੇ? ਬਾਈ ਕਿਹੜੀ ਕੈਟਾਗਰੀ ਚ ਪਾਈ ਹੋਈ ਸੀ?
ਇਹ ਬਈ ਆਪਾਂ ਪਾਈ ਸੀ ਬਿਊਟੀ ਜਾਂ ਜ਼ੀਰੋ ਤੋਂ ਤਿੰਨ ਮਹੀਨਿਆਂ ਵਿੱਚ।
ਹਾਂਜੀ ਕਿਸਾਨ ਭਰਾਵੋ, ਅੱਜ ਪਹੁੰਚੇ ਹੀ ਆਪਾਂ ਧਨੌਲੇ ਮੇਲੇ ਦੇ ਵਿੱਚ। ਅੱਜ ਧਨੌਲੇ ਮੇਲੇ ਦੇ ਵਿੱਚ ਮੋਹਰਾ ਨਸਲ ਦੇ ਵਿੱਚ ਜ਼ੀਰੋ ਤੋਂ ਲੈ ਕੇ ਤਿੰਨ ਮਹੀਨਿਆਂ ਦੀਆਂ ਜਿਹੜੀਆਂ ਕੱਟੀਆਂ ਦਾ ਆਈਆਂ ਨੇ, ਵਿਨਰ ਬਣੀਆਂ ਨੇ ਪਹਿਲੇ ਤੋਂ ਲੈ ਕੇ ਦਸ ਨੰਬਰਾਂ ਤੱਕ, ਉਹ ਤੁਹਾਨੂੰ ਕੱਟੀਆਂ ਸਾਰੀਆਂ ਦਿਖਾਵਾਂਗੇ ਕਿਸਾਨ ਭਰਾਵੋ, ਕਿਉਂਕਿ ਸਾਰੇ ਕਿਸਾਨ ਭਰਾਵਾਂ ਨੂੰ ਹੁੰਦਾ ਵੀ ਹੁਣ ਆਪਾਂ ਚੰਗਾ ਸੀਮਨ ਵਰਤੀਏ। ਤੇ ਦੇਖਦੇ ਆ ਕਿਸਾਨ ਭਰਾਵੋ ਕਿਹੜੀਆਂ ਸੀਮਨਾਂ ਜਿਹੜੇ ਉਹ ਟੌਪ ਤੇ ਚੱਲ ਰਹੇ ਨੇ, ਕਿਹੜੇ ਕੱਟੀਆਂ ਆਈਆਂ ਨੇ ਟੌਪ ਤੇ। ਆਜੋ ਦੇਖੋ ਜੀ ਕਿਸਾਨ ਭਰਾਵੋ, ਇਹ ਜ਼ੀਰੋ ਤੋਂ ਲੈ ਕੇ ਤਿੰਨ ਮਹੀਨਿਆਂ ਦੀ ਕੈਟਾਗਰੀ ਦੇ ਵਿੱਚ ਆਈ ਹੈਗੀ ਮੋਹਰਾ ਨਸਲ ਦੇ ਵਿੱਚ ਪਹਿਲੇ ਨੰਬਰ ਤੇ। ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ ਵੀ ਕਿਹੜੇ ਸੀਮਨ ਦੀ ਹੈ, ਮਾਂ ਦਾ ਦੁੱਧ ਕੀ ਰਿਕਾਰਡ ਸੀਗਾ। ਆਜੋ ਗੱਲਬਾਤ ਕਰਾਉਣੇ ਹੈਗੇ। ਤੇ ਬਾਈ ਜੀ ਆਜੋ, ਬਾਈ ਹੋਰਾਂ ਨਾਲ ਗੱਲਬਾਤ ਕਰਾਉਣੇ ਆ। ਬਾਈ ਜੀ, ਕਿਹੜੇ ਸੀਮਨ ਦੀ ਕੱਟੀ ਹੈਗੀ ਇਹ?
ਇਹ ਕੋਹਿਨੂਰ ਬੁੱਲ ਦੀ ਵੀਰੇ।
ਠੀਕ ਹੈ।
ਹਾਂਜੀ।
ਤੇ ਬਾਈ ਜੀ ਮਾਂ ਪੱਖੋਂ ਕੀ ਰਿਕਾਰਡ ਹੈ?
ਮਾਂ ਇਹਦੇ ਵੀਹ ਪਲੱਸ ਹੈਗੀ ਆ, ਚੌਦਾਂ ਸੱਤਰ ਦਸ ਦੀ ਆ ਮਾਂ ਇਹਦੀ।
ਠੀਕ ਹੈ।
ਹਾਂਜੀ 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 ਪਹਿਲੀ ਵਾਰ ਵੀਰੇ।
ਪਹਿਲੀ ਵਾਰ ਮੇਲੇ ਤੇ ਆਏ ਹੋਗੇ ਇੱਕ? ਠੀਕ ਹੈ। ਇਹ ਏਰੀਆ ਕਿਹੜਾ ਬਾਈ ਆਪਣਾ?
ਅਸੀਂ ਥੰਦ ਵਾਲਾ ਪਿੰਡ ਆ ਜੀ ਸਾਡਾ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਹੈਗਾ।
ਠੀਕ ਹੈ।
ਹਾਂਜੀ।
ਤੇ ਬਾਈ ਇਹਦੀ ਖਾਦ ਇਹਨੂੰ ਖੁਰਾਕ ਕੀ ਦਿੰਦੇ ਹੋਗੇ?
ਇਹ ਦੁੱਧ ਹੀ ਚੌਂਕਦੀ ਹੈ ਜੀ ਤਕਰੀਬਨ, ਮੱਝ ਹੇਠਾਂ ਸਾਰਾ ਹੀ ਛੱਡੀ ਦਾ ਇਹਨੂੰ।
ਠੀਕ ਹੈ। ਕੋਈ ਐਕਸਟਰਾ ਡਾਈਟ?
ਹੋਰ ਤਾਂ ਨਹੀਂ ਕੁਛ ਵੀ, ਬਸ ਮਾੜਾ ਮੋਟਾ ਲਿਵੋ ਟੌਨਕ।
ਠੀਕ ਹੈ।
ਹਾਂਜੀ।
ਬਾਕੀ ਬਾਈ ਕਿੰਨੇ ਪਸ਼ੂ ਆ ਬਾਈਆਂ ਕੋਲੇ?
ਹੈਗੇ ਸੋਲਾਂ ਸਤਾਰਾਂ ਪਸ਼ੂ।
ਠੀਕ ਹੈ। ਬਾਕੀ ਬਾਈ ਜੋ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਬਰੀਡ ਤੇ ਕੰਮ ਕਰੋ, ਚੰਗਾ ਸੀਮਨ ਲਵਾਓ, ਚੰਗਾ ਬੱਚੇ ਪੈਦਾ ਹੋਣਗੇ ਤੇ ਗਾਂਹ ਆਪਾਂ ਅਸੀਂ ਵੀ ਜਿਵੇਂ ਪਹਿਲੀ ਵਾਰੀ ਮੇਲੇ ਤੋਂ ਜਿੱਤੇ ਹੈਗੇ ਆ ਤਕਰੀਬਨ।
ਠੀਕ ਹੈ।
ਹਾਂਜੀ।
ਤੇ ਕਿਸਾਨ ਭਰਾਓ ਦੇਖ ਸਕਦੇ ਹੋ ਬਾਈ ਹੋਰੀ ਪਹਿਲੀ ਵਾਰ ਮੇਲੇ ਤੇ ਆਏ ਸੀ, ਪਹਿਲੀ ਵਾਰ ਹੀ ਫਸਟ ਪ੍ਰਾਈਜ਼ ਆ ਜਿਹੜਾ ਉਹ ਲੈ ਕੇ ਜਾ ਰਹੇ। ਲੈ ਜੀ ਅੱਜ ਗੁਰੂ ਦੇ ਪਿਆਰੇ ਸਿੰਘ ਨੂੰ ਮਿਲਦੇ ਆਂਗੇ ਜਿਹੜੇ ਕਿ ਕੱਟੀ ਲੈ ਕੇ ਆਏ ਸੀਗੇ। ਬਾਕੀ ਆਪਾਂ ਸਾਰੇ ਮੇਲਿਆਂ ਤੇ ਮਿਲਦੇ ਰਹੇ ਨੇ ਇਹਨਾਂ ਨੂੰ। ਤੇ ਡਿਟੇਲ ਦੱਸ ਦਿਓ ਜੀ ਬਾਬਾ ਜੀ ਇਹਨਾਂ ਦੀ।
ਇਹ ਬੱਚੀ ਹੈਗਾ ਸਰਕਾਰੀ ਬੁੱਲ ਦਾ ਬੱਚਾ ਮੇਰੇ ਕੋਲੇ, ਦੋ ਮਿਲ ਜੇਤੂ, ਇੱਥੋਂ ਵੀ ਜੇਤੂ ਹੈ ਆਲ ਇੰਡੀਆ ਤੇ ਗੰਗਾ ਨਗਰ ਤੋਂ।
ਠੀਕ ਹੈ।
ਇਹਦੀ ਮਾਂ ਐਮ ਉਨੱਤੀ ਦੀ ਹੈ ਤੇ ਮੇਰੇ ਕੋਲ ਖੀਰੀ ਸੂਈ ਹੈ, ਚੌਦਾਂ ਲੀਟਰ ਤੇ ਚੱਲ ਰਹੀ ਹੈ।
ਠੀਕ ਹੈ। ਤੇ ਇਹ ਕਿੰਨੇ ਦਿਨਾਂ ਦੀ ਲੈ ਕੇ ਆਏ?
ਇਹ ਪੈਂਤੀ ਦਿਨਾਂ ਦੀ ਕੱਟੀ ਆ ਤੇ ਪੰਜਵੇਂ ਪੋਜੀਸ਼ਨ ਤੇ ਆ ਗਈ ਆ।
ਠੀਕ ਹੈ। ਲੈ ਕੇ ਕਿਵੇਂ ਆਏ ਉਹ ਹਿਸਟਰੀ ਦਾ ਜਿਹੜੀ ਸਵੇਰੇ ਦੀ ਸਾਨੂੰ।
ਲੈ ਕੇ ਇਹਨੂੰ ਆਏ ਆ ਅਸੀਂ ਸਕਾਰਪੀਓ ਤੇ, ਇੱਥੋਂ ਗਾਹਾਂ ਹੀ ਲੰਘ ਕੇ ਪਟਿਆਲੇ ਕੋਲੋਂ ਮੁੜ ਕੇ ਆਏ ਆ।
ਸਕਾਰਪੀਓ ਤੇ ਕੱਟੀ ਲੈ ਕੇ ਦੇਖ ਲਓ ਬਾਈ, ਸਕਾਰਪੀਓ ਦੇ ਵਿੱਚ ਕੱਟੀ ਆਈ ਹੈਗੀ, ਪੋਜੀਸ਼ਨ ਪਾ ਗਈ ਹੈਗੀ। ਬਾਕੀ ਹੋਰ ਵੀ ਲੈ ਕੇ ਆਏ ਹੋਗੇ ਜਾਨਵਰ, ਉਹ ਵੀ ਗੱਲਬਾਤ ਕਰਾਵਾਂਗੇ।
ਹੋਰ ਜਾਨਵਰ ਆਪਣੇ ਤਨ ਉੱਥੇ ਜਾਵੇ। ਗੁਰੂ ਗੋਬਿੰਦ ਸਿੰਘ ਪਿਤਾ ਮਾਤਾ ਸਾਹਿਬ ਦੇ ਚਰਨਾਂ ਨੂੰ ਭਾਵੇ, ਨਿਹਾਲੋ ਜਾਵੇ।
ਕਾ
ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਨੰਬਰ ਤੇ ਆ ਕੱਟੀ ਆਈ ਹੈਗੀ, ਦੇਖ ਸਕਦੇ ਹੋ ਫੁੱਲ ਬੰਨਿਆ ਹੋਇਆ ਸੰਗਤਰੀ ਹੈਗਾ। ਬਾਈ ਕਿਹੜੇ ਬੁੱਲ ਦੀ ਹੈਗੀ ਇਹ?
ਇਹ ਵੀਰੇ ਕੋਹੇ ਨੂਰ ਦੀ ਹੈ।
ਕੋਹੇ ਨੂਰ ਦੀ ਹੈ। ਕਿੰਨੇ ਦਿਨਾਂ ਦੀ ਹੋ ਗਈ ਬਾਈ ਇਹ?
ਇਹ ਵੀਰੇ ਪੰਦਰਾਂ ਦਿਨ ਘੱਟ ਆ ਹਜੇ ਤਿੰਨ ਮਹੀਨੇ ਹੋਣ ਤੋਂ।
ਠੀਕ ਹੈ।
ਹਾਂਜੀ।
ਤੇ ਮਾਂ ਪੱਖੋਂ ਕੀ ਰਿਕਾਰਡ ਆ ਬਾਈ?
ਮਾਂ ਦਾ ਇਹਦਾ ਵੀਰੇ ਅਠਾਰਾਂ ਲੀਟਰ ਦੁੱਧ ਆ, ਘਰ ਦੀ ਆ, ਜਾਣੀ ਇਹੀ ਪੀਂਦੀ ਆ, ਹਾਂ, ਇਹਦੇ ਖਾਤਰ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਤੇ ਬਾਈ ਕਿਵੇਂ ਲੱਗਦਾ ਮੇਲੇ ਦੇ ਵਿੱਚ ਆ ਕੇ?
ਮੇਲੇ ਤੇ ਵਧੀਆ ਲੱਗਦਾ ਜੀ, ਬਹੁਤ ਵਧੀਆ
ਠੀਕ ਹੈ। ਹੋਰ ਕਿਹੜੇ ਕਿਹੜੇ ਮੇਲੇ ਲਾਏ ਆ ਤੁਸੀਂ?
ਮੇਲਾ। ਹਜੇ ਤਾਂ ਇਹ ਸ਼ੁਰੂਆਤ ਆ, ਚੱਲੇ ਆ, ਸੁੱਖ ਚਾਹੀ ਆ।
ਪਹਿਲੇ ਪਹਿਲਾ ਮੇਲੇ ਹੀ ਲਾਇਆ?
ਹਾਂਜੀ ਹਾਂਜੀ।
ਦੋਸਤੋ ਪਹਿਲਾ ਮੇਲਾ ਲਾਇਆ ਬਾਈ ਹੋਰਾਂ ਨੇ, ਪਹਿਲੇ ਮੇਲੇ ਦੇ ਵਿੱਚ ਨੌ ਖੱਟ ਕੇ ਜਾ ਰਹੇ ਆ ਪਿੰਡ ਨੂੰ ਤੇ ਬਹੁਤ ਖੁਸ਼ੀ ਹੋਈ ਆ ਬਾਈ ਹੋਰਾਂ ਨੂੰ ਵੀ। ਬਾਕੀ ਆ ਅੱਛਾ, ਇਹ ਬਾਈ
ਇਹ ਡਾਕਟਰ ਸਾਹਿਬ ਕੁਲਵਿੰਦਰ ਜੀ ਦੀ ਮਿਹਨਤ ਆ ਜੀ। ਹਾਂਜੀ ਹਾਂਜੀ। ਸਾਡੇ ਸਾਡੇ ਸਾਰੇ ਪਿੰਡ 'ਚ ਸਾਡੇ ਸਾਰੇ ਜਾਨਵਰ ਇਹ ਤਿਆਰ ਕਰ ਰਿਹਾ ਜੀ, ਵੱਡੀ ਮਿਹਨਤ ਆ, ਇਹਨੇ ਤਿਆਰ ਕੀਤੀ ਆ ਜੀ, ਇਹਦੀ ਮਿਹਨਤ ਆ।
ਠੀਕ ਹੈ, ਠੀਕ ਹੈ। ਤੇ ਬਾਈ ਨੂੰ ਵੀ ਬਹੁਤ ਬਹੁਤ ਵਧਾਈਆਂ, ਕਿਉਂਕਿ ਬਹੁਤ ਸਾਰੇ ਡਾਕਟਰ ਨੇ ਜਿਹੜੇ ਪਿੰਡ ਦੇ ਵਿੱਚ ਵਧੀਆ ਸੀਮਨ ਤੇ ਕੰਮ ਕਰਦੇ ਨੇ, ਉਹਨਾਂ ਦੀ ਮਿਹਨਤ ਜ਼ਿਆਦੇ।
ਹਾਂਜੀ, ਬਹੁਤ ਬਹੁਤ ਗੁੱਡ ਜੀ। ਸਾਡੇ ਪਿੰਡ 'ਚ ਜਾਣੀ ਮਹਾਰਾਜ ਸੁੱਖ ਰੱਖੇ, ਆਉਂਦੇ ਸਮੇਂ 'ਚ ਬਹੁਤ ਵਧੀਆ ਜਾਨਵਰ ਲੈ ਕੇ ਆਇਆ ਕਰਾਂਗੇ।
ਠੀਕ ਹੈ ਬਾਈ, ਮੇਲੇ ਦੇ ਵਿੱਚ ਜੋ ਰਿਜ਼ਲਟ ਆ ਰਿਹਾ ਉਹਦੇ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਦੋਸਤੋ, ਇੱਕ ਹੋਰ ਕੱਟੀ ਤੁਹਾਨੂੰ ਮਿਲਾ ਦਈਏ ਜਿਹੜੀ ਕੀ ਆਈ ਹੈਗੀ ਟੌਪ ਦਸ ਦੇ ਵਿੱਚ ਆਈ ਆ, ਬਰੀਡ ਦੇ ਵਿੱਚ ਆ। ਕਿਹੜੇ ਬੁੱਲ ਦੀ ਹੈਗੀ, ਕਿਹੜੇ ਕੈਟਾਗਰੀ ਦੇ ਵਿੱਚ ਪਾਈ ਹੋਈ ਸੀ ਬਾਈ ਉਹਨੇ? ਬਾਈ ਕਿਹੜੀ ਕੈਟਾਗਰੀ ਚ ਪਾਈ ਹੋਈ ਸੀ?
ਇਹ ਬਈ ਆਪਾਂ ਪਾਈ ਸੀ ਬਿਊਟੀ ਜਾਂ ਜ਼ੀਰੋ ਤੋਂ ਤਿੰਨ ਮਹੀਨਿਆਂ ਵਿੱਚ।
ਠੀਕ ਹੈ ਬਾਈ, ਕਿਹੜੇ ਬੁੱਲ ਦੀ ਆ, ਮਾਂ ਪੱਖੋਂ ਕੀ ਰਿਕਾਰਡ ਆ?
ਇਹ ਇਹ ਹੈਗੇ ਹਿਸਾਰ ਜਿਹੜੇ ਆਪਣੇ ਹੈਗੇ ਆ, ਉਹਦਾ ਐਚ ਆਰ ਬੀ ਸੀ ਦਾ ਹੈਗਾ, ਇਹ ਸੈਂਤੀ ਅਠੱਤਰ ਕਾਰਡ ਦਾ ਜੀ।
ਠੀਕ ਹੈ, ਮਾਂ ਦਾ ਬਾਈ ਕੀ ਰਿਕਾਰਡ ਆ?
ਇਹਦੀ ਵੀਰੇ ਮਾਂ ਅਹ, ਪਹਿਲੇ ਸੂਏ ਦਿੱਤਾ ਸੀ ਉਹਨੇ ਚੌਦਾਂ ਲੀਟਰ, ਐਰ ਕਿ ਸਤਾਰਾਂ ਕੁ ਤੇ ਚੱਲੀ ਜਾਂਦੀ ਹੈ ਜੀ। ਹਜੇ ਦਿਨਾਂ ਦੀ ਹੈ ਨਾ, ਅਠਾਰਾਂ ਦਿਨਾਂ ਦੀ ਹੈ ਹਜੇ ਕੱਟੀ, ਛੋਟੀ ਹੈ।
ਠੀਕ, ਇਹ ਅਠਾਰਾਂ ਦਿਨਾਂ ਦੀ ਆ, ਕੁੱਲ ਅਠਾਰਾਂ ਦਿਨਾਂ ਦੀ ਕੱਟੀ ਲੈ ਕੇ ਪਹੁੰਚੇ ਨੇ ਬਾਈ ਹੋਰੀ।
ਹਾਂਜੀ।
ਇਹ ਟੌਪ ਦਸ ਦੇ ਵਿੱਚ ਆ, ਦਸਵੇਂ ਨੰਬਰ ਤੇ ਕੱਟੀ ਆਈ ਆ। ਜਿਹੜਾ ਇੱਥੇ ਆ ਕੇ ਕੰਪੀਟੀਸ਼ਨ ਦੇ ਵਿੱਚ ਭਾਗ ਲੈ ਲੈਂਦਾ, ਵੈਸੇ ਤਾਂ ਉਹ ਸਾਰੀ ਜੇਤੂ ਹੁੰਦੇ ਨੇ ਕਿਉਂਕਿ ਕੰਪੀਟੀਸ਼ਨ 'ਚ ਖੜਨਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਆਈ ਆ। ਤੇ ਆਜੋ ਇੱਕ ਹੋਰ ਨਗੀਨਾ ਦਿਖਾਉਣਾ, ਮੋਹਰਾ ਨਸਲ ਦੇ ਵਿੱਚ ਫੁੱਲ ਬੰਨ ਚੁੱਕਿਆ। ਬਾਈ ਕਿੱਥੋਂ ਆਏ ਹੋਗੇ?
ਬਾਈ ਜੀ ਭਦੌੜ ਤੋਂ ਜੀ।
ਬਾਈ ਕਿਹੜੇ ਸੀਮਨ ਦੀ ਆ ਇਹ?
ਇਹ ਬਾਈ ਐਮ ਚਾਰ ਸੌ ਛਿਆਹਠ ਦੀ ਹੈ ਜੀ।
ਕੀ ਰਿਕਾਰਡ ਆ ਬਾਈ ਮਾਂ ਪੱਖੋਂ?
ਮਾਂ ਦਾ ਬਾਈ ਉੱਨੀ ਕਿਲੋ ਦੋ ਸੌ। ਪਹਿਲਾਂ ਵੀ ਜਾਂਦੇ ਆ ਮੇਲਿਆਂ ਤੇ ਬਾਈ।
ਕਿਵੇਂ ਲੱਗਿਆ ਬਾਈ? ਅੱਛਾ, ਕਿਵੇਂ ਲੱਗਿਆ ਬਾਈ ਅੱਜ ਫਿਰ?
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਠੀਕ ਹੈ, ਕਿੰਨੀ ਕੁ ਖੁਸ਼ੀ ਅੱਜ ਫਿਰ ਕੱਟੀ ਆ ਗਈ ਹੈ? ਕਿੰਨੇ ਟਾਈਮ ਤੋਂ ਬਾਈ ਕੰਮ ਕਰਦੇ ਹੋ ਫਿਰ ਬਰੀਡ ਤੇ?
ਹਾਂਜੀ ਬਾਈ, ਵੀਹ ਸਾਲ ਹੋ ਗਏ ਸਾਨੂੰ ਤਾਂ।
ਵੀਹ ਸਾਲ ਹੋ ਗਏ। ਤੇ ਪਹਿਲਾਂ ਵੀ ਕੋਈ ਜਾਨਵਰ ਆਇਆ ਆਪਣਾ?
ਹਾਂ, ਪਹਿਲਾਂ ਕੱਟਾ ਇਸੇ ਮੇਲੇ ਤੇ ਆਇਆ ਸੀਗਾ ਨੀਲੀ ਰਾਵੀ ਦਾ ਜੀ।
ਠੀਕ ਹੈ।
ਹਾਂਜੀ।
ਜੋ ਬਾਈ ਹੁਣ ਕੱਟੀਆਂ ਤੇ ਜਾਂ ਪਸ਼ੂਆਂ ਤੇ ਕੰਮ ਕਰਨ ਲੱਗੇ ਨੇ, ਉਹਨਾਂ ਨੂੰ ਬਾਈ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਬਾਈ, ਪਹਿਲਾਂ ਨੂੰ ਮੈਸੇਜ ਤਾਂ ਇਹੀ ਆਪਣਾ ਬਰੀਡ ਤੇ ਕੰਮ ਕਰਨਾ ਚਾਹੀਦਾ, ਠੀਕ ਆ।
ਠੀਕ ਹੈ,
ਤੇ ਉਹਨਾਂ ਦਾ ਅਹ, ਪਿੱਛੋਂ ਦੋ ਪੀੜ੍ਹੀਆਂ ਦਾ ਜਿਵੇਂ ਕਹਿ ਦਈਏ ਰਿਕਾਰਡ ਚੈੱਕ ਵਾਲਾ ਪਸ਼ੂ ਰੱਖ ਕੇ ਉਹਨੂੰ ਪਾਲੋ, ਹਾਂ, ਉਸੇ ਤੇ ਚੰਗਾ ਸੀਮਨ ਲਵਾ ਕੇ ਅੱਗੇ ਬਰੀਡ ਤੇ ਕੰਮ।
ਰੱਖ ਕੇ। ਠੀਕ ਹੈ, ਠੀਕ ਹੈ ਬਾਈ ਜੀ। ਤੇ ਦੋਸਤੋ ਦੇਖ ਸਕਦੇ ਹੋ ਬਾਈ ਹੋਰਾਂ ਦਾ ਜਿਹੜਾ ਕੱਟੀ ਆਈ ਹੈਗੀ ਛੇਵੇਂ ਨੰਬਰ ਤੇ। ਬਾਕੀ ਰਿਕਾਰਡ ਬਾਈ ਹੋਰਾਂ ਨੇ ਦੱਸਤਾ ਵੀ ਕੰਮ ਕਰੋ ਬਰੀਡ ਤੇ, ਬਹੁਤ ਸੋਹਣੀ ਕੱਟੀ ਆ ਦੋਸਤੋ, ਦੇਖ ਸਕਦੇ ਹੋ।
ਛੇਵੇਂ ਤੇ ਛੇਵੇਂ।
ਕਰਿਓ ਵੀਡੀਓ ਸ਼ੇਅਰ, ਧੰਨਵਾਦ।
ਪਹਿਲੇ ਨੰਬਰ ਤੇ ਜਿਹੜੀ ਨੀਲੀ ਰਾਵੀ ਦੇ ਕੰਪੀਟੀਸ਼ਨ ਦੇ ਵਿੱਚ ਕੱਟੀ ਆਈ ਆ, ਸਾਹਮਣੇ ਦੇਸੀ ਦੇਖ ਸਕਦੇ ਹੋ। ਬਾਕੀ ਤੁਸੀਂ ਗੱਲਬਾਤ ਬਾਈ ਨਾਲ ਕਰਾਉਣੇ ਆਂਗੇ। ਬਾਈ, ਕਿਹੜੇ ਬੁੱਲ ਦੀ ਕੱਟੀ ਆ ਇਹ?
ਇਹ ਲੰਡੇ ਦੀ ਹੈ ਵੀਰੇ।
ਠੀਕ ਹੈ, ਮਾਂ ਦਾ ਕੀ ਰਿਕਾਰਡ ਆ ਬਾਈ?
ਇਹਦਾ ਸਤਾਰਾਂ ਅਠਾਰਾਂ ਲੀਟਰ ਆ ਵੀਰੇ।
ਕਿੰਨੇ ਟਾਈਮ ਦੀ ਆ ਬਾਈ ਕੱਟੀ?
ਇਹ ਛੇ ਮਹੀਨਿਆਂ ਦੀ ਹੈ ਵੀਰੇ।
ਠੀਕ ਹੈ, ਕਿਵੇਂ ਲੱਗ ਰਿਹਾ ਬਾਈ ਫਿਰ ਪਹਿਲੇ ਨੰਬਰ ਤੇ?
ਬਹੁਤ ਵਧੀਆ ਲੱਗ ਰਿਹਾ ਵੀਰੇ।
ਪਹਿਲੀ ਵਾਰ ਮੇਲੇ ਤੇ ਆਏ ਕਿ ਪਹਿਲਾਂ ਵੀ ਆਉਂਦੇ ਰਹੇ?
ਪਹਿਲਾਂ ਵੀ ਆਉਂਦੇ ਰਹੇ ਵੀਰੇ।
ਪਹਿਲਾਂ ਹੋਰ ਵੀ ਆਪਣੇ ਲਵੇ ਨੀਲੀ ਰਾਵੀ ਦੀਆਂ ਮੱਝਾਂ ਹੈਗੀਆਂ ਨੇ
ਪੰਜ ਚੌਥੇ ਨੰਬਰ ਤੇ ਸੀ, ਉਹ ਵੀ ਵੱਡੀ ਝੋਟੀ ਆ, ਉਹ ਖੀਰਿਆਂ ਚ ਪਾਉਣੀ ਹੈ।
ਵਿੱਚ, ਆਹ ਦੇਖ ਲੱਗ ਸਕਦੇ ਹੋ। ਤੇ ਕਿ ਤੁਸੀਂ ਇਹ ਬਾਈ ਦੀ ਕੱਟੀ ਵੀ ਜਿਹੜਾ ਮੁਕਾਬਲੇ ਦੇ ਵਿੱਚੋਂ ਪੰਜਵੇਂ ਨੰਬਰ ਤੇ ਆਈ ਆ, ਦੇਖ ਸਕਦੇ ਹੋ। ਬਾਈ, ਕਿਹੜੇ ਬੁੱਲ ਦੀ ਹੈਗੀ ਇਹ?
ਇਹ ਪਾਰਸ ਦੀ ਹੈ ਜੀ।
ਪਾਰਸ ਦੀ ਕੱਟੀ ਆ ਬਾਈ। ਮਾਂ ਦਾ ਬਾਈ ਕੀਰਕਾ ਸੋਹਣਾਗਾ, ਤਾਂ ਹੀ ਇਹ ਮੁਕਾਮ ਆ ਜਿਹੜੇ ਕਿਸਾਨ ਭਰਾਵੋ ਮਿਲਦੇ ਆ। ਛੇ ਤੋਂ ਬਾਰਾਂ ਮਹੀਨਿਆਂ ਦੇ ਵਿੱਚ ਕੱਟੀ ਇਹ ਆਈ ਹੈਗੀ। ਤੇ ਕਿੰਨੇ ਨੰਬਰ ਤੇ ਆਈ ਆ ਬਾਈ? ਅੱਠਵੇਂ ਸਥਾਨ ਤੇ ਆਈ ਹੈਗੀ। ਤੇ ਬਾਕੀ ਬਾਈ ਤੋਂ ਪੁੱਛਦੇ ਆ। ਬਾਈ, ਕਿਹੜੇ ਬੁੱਲ ਦੀ ਆ ਇਹ?
ਇਹ ਲਾਹੌਰੀ ਦੀ ਹੈ ਜੀ।
ਲਾਹੌਰੀ ਬੁੱਲ ਦੀ ਆ। ਮਾਂ ਦਾ ਕੀ ਰਿਕਾਰਡ ਆ ਬਾਈ?
ਮਾਂ ਆਪਣੇ ਨਾਰਮਲ ਆ ਜੀ ਤੇ ਬਾਲੀ ਹੁਣ ਬਾਰਾਂ ਕੁ ਦੀ ਐਵਰੇਜ ਤੇ ਚੱਲੀ ਸੀ, ਉਹ ਥੋੜੀ ਮਸਟੈਡਸ ਆ ਗਈ ਸੀ।
ਠੀਕ ਹੈ, ਠੀਕ ਹੈ। ਪਹਿਲੀ ਵਾਰ ਮੇਲੇ ਤੇ ਆਏ ਹੋ ਬਾਈ ਕਿ ਪਹਿਲਾਂ ਆਉਂਦੇ ਰਹੇ ਨੇ?
ਦੂਜੀ ਵਾਰੀ।
ਦੂਜੀ ਵਾਰ, ਠੀਕ ਹੈ।
ਹਾਂਜੀ।
ਤੇ ਦੇਖ ਲਓ।